ਆ ਬੰਦਾ ਬਰਾਮਦ ਕੀਤਾ ਜੀ, ਆ ਵੇਖ, ਆ ਮੁਖਤਾਰ ਸਿੰਘ, ਆ ਵੇਖ ਬੰਦਾ ਇਹਨਾਂ ਬਰਾਮਦ ਕੀਤਾ ਇਹਨਾਂ ਦੇ ਘਰੋਂ। ਆ ਢੇਮਾੜਾ ਮਾਰ, ਆ ਵੇਖ ਲੋ ਇਹਦਾ ਹਾਲ, ਵੇਖੋ ਇਹ ਬੰਦੇ ਦਾ, ਆ ਵੇਖੋ ਇਹਨਾਂ ਦਾ ਹਾਲ। ਆ ਬੰਦੇ ਦਾ, ਆਹ ਆਮ ਆਦਮੀ ਪਾਰਟੀ ਦੇ ਵਰਕਰ ਆ, ਆਮ ਆਦਮੀ ਪਾਰਟੀ ਦੇ। ਇਹਦਾ ਬੰਦਾ ਚੁੱਕ ਕੇ ਦਿਨਾਂ ਦੇ ਪਹਿਲਾਂ ਘਰੋਂ ਲਿਆਂਦਾ। ਆ ਸਾਰਾ ਟੱਬਰ ਇੱਥੇ ਆ। ਉਹ ਮੁਖਤਾਰ ਸਿੰਘ ਨੇ ਆਪਣਾ ਮੁੰਡਾ ਘਰੇ ਭਜਾਤਾ, ਅਸੀਂ ਅੱਖੀਂ ਵੇਖਿਆ। ਆਹ ਹਾਲਾਤ ਆ, ਪੁਲਿਸ ਮੁਲਾਜ਼ਮ ਇੱਥੇ ਨੇ, ਆ ਗੱਡੀ ਇੱਥੇ ਆ। ਦੱਸੋ ਜੀ, ਦੱਸੋ।
ਸਾਰਾ ਮਾਰਿਆ ਡਾਕਟਰ ਸਾਹਿਬ ਨੇ, ਭਾਜਾ ਕਹਿੰਦਾ।
ਇਹਦਾ ਮੁੰਡਾ ਭੱਜਾ, ਮੁੰਡਾ ਉਹ ਵੇਖੋ ਮਰਿਆ ਪਿਆ ਸਾਡਾ। ਜੇ ਉਹਨੂੰ ਕੁਝ ਹੋ ਗਿਆ, ਪੁਲਿਸ ਪ੍ਰਸ਼ਾਸਨ ਵੀਡੀਓ ਨਹੀਂ ਬਣਾਉਂਦੇ ਰਹੇ ਗਏ।
ਮੈਨੂੰ ਵੀਡੀਓ ਨਹੀਂ ਬਣਾਉਣ ਦਿੱਤੀ ਇਹਨਾਂ, ਵੀਡੀਓ ਨਹੀਂ ਬਣਾਉਣ ਦਿੱਤੀ, ਦਾਬੇ ਮਾਰਦੇ ਇਹਨੂੰ।
ਜਿਹੜੀ ਆ ਸਾਰੀ ਪੰਜਾਬ ਭਗਵੰਤ ਸਿੰਘ ਮਾਨ ਇਹਦਾ ਜਿਹੜਾ ਵਾ ਗਵਾਹ ਉਹ ਕਰੂਗਾ ਵੀ ਇਹ ਮੇਰੇ ਰਾਜ ਦੇ ਵਿੱਚ ਕੀ ਹੋ ਰਿਹਾ।
ਹਾਂ, ਉਹ ਹੀ ਆ।
ਬੰਦੇ ਵੇਖ ਲਓ, ਆਹ ਜਥੇਦਾਰ ਮੁਖਤਾਰ ਸਿੰਘ ਆ, ਇਹਦਾ ਪਰਿਵਾਰ ਸਾਰਾ ਖਲੋਤਾ ਇੱਥੇ। ਉਹ ਮੁੰਡਾ ਸਾਹਮਣੇ ਗੇਟ ਵਿੱਚ ਸੁੱਟਿਆ, ਪਿੰਡੋਂ ਲਿਆ ਕੇ ਸੁੱਟਿਆ ਇਹਨਾਂ ਨੇ।
2 ਘੰਟੇ ਰੱਖਿਆ 2।
ਇਹਨੂੰ ਜੇ ਕੁਝ ਹੋ ਗਿਆ, ਇਹ ਸਾਰਾ ਟੱਬਰ ਜ਼ਿੰਮੇਵਾਰ ਆ। ਆ ਜਿੰਨੇ ਗੇਟ ਤੇ ਖਲੋਤੇ ਨੇ, ਉਹ ਭਰਾਵਾ ਪਿੰਡਾਂ ਦੇ ਵਿੱਚ ਆਹ ਹਾਲਾਤ ਹੋਣ ਪਏ ਆ। ਦਿਨਾਂ ਦੁਪਹਿਰੇ ਬੰਦਾ ਚੁੱਕ ਕੇ ਇਹਨਾਂ ਨੇ ਲਿਆਂਦਾ। ਆਹ ਸਾਰੇ ਜਿਹੜੇ ਸਾਡੇ ਵੀਰ ਨੇ ਇੱਥੇ, ਆਹ ਗੱਡੀ ਆ।
ਫੜਕਾਇਆ, ਕੁੱਟਿਆ ਬੜਾ ਉਹਨਾਂ ਨੇ। ਇਹਦੇ ਅਸੀਂ ਮੌਕੇ ਵੇਖੀ ਸਿੱਧਾ ਫੜੀ ਆ ਕੋਈ ਗੱਲ। ਇੱਧਰ ਲੈ ਆ, ਚਾਹ ਲੈ। ਇੱਧਰ ਲੈ ਗਾ।
ਬਾਬਾ ਕੇ ਬਾਰੀ ਬੰਦ ਕਰਨੀ ਪੈਣੀ ਹੈ।
ਇੱਧਰ ਲੈ, ਇੱਧਰ।
ਚੱਕ ਇਹਨੂੰ।
ਆਓ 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 ਯਾਰ ਸਾਡੇ।
ਉਹ ਜਿਹਦੇ ਨਾਲ ਬਾਹਰ
ਨਾ ਨਾ ਖਿੱਚ ਬਾਹਰ ਬਾਹਰ।
ਮਾਰੀ ਤੇ ਮਾਰੇ।
ਖੁੱਲੇ ਖੁੱਲੇ।
ਬਸ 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 ਬਸ, ਚੱਲ ਲੈ ਜਾ।
ਗੱਡੀ ਬਾਹਰ ਕਰ ਲਾ।
ਅਸੀਂ ਅੱਜ ਆਪਣੇ ਤੇ ਪਿੰਡ ਦੇ ਦੁਕਾਨ ਤੇ ਬੈਠੇ, ਜਿੱਥੇ ਅਸੀਂ ਅਕਸਰ ਰੋਜ਼ ਬਹਿੰਦੇ ਆ, ਗੱਲਾਂ ਬਾਤਾਂ ਕਰਦੇ ਰਹਿੰਦੇ ਆ। ਤੇ ਅੱਜ ਇਹਨਾਂ ਨੇ ਆਣ ਕੇ ਗੱਡੀ ਦੇ ਵਿੱਚ ਚਾਰ ਜਣੇ ਇਹ ਤੇ ਚਾਰ ਜਣੇ ਮੋਟਰਸਾਈਕਲਾਂ ਤੇ ਆਏ ਆ। ਇਹਨਾਂ ਨੇ ਆਣ ਕੇ ਸਾਡੇ ਹੱਥੀ ਪਈ ਆ, ਗੁਰਮੀਤ ਸਿੰਘ ਨੂੰ ਚੁੱਕ ਲਿਆ, ਗੱਡੀ 'ਚ ਸੁੱਟ ਲਿਆ। ਤੇ ਬਾਅਦ 'ਚ ਮੇਰੇ ਵੀ ਇਹਨਾਂ ਨੇ ਮਾਰੇ ਆ, ਹੱਥ ਤੇ ਵੀ ਮਾਰੇ, ਇੱਥੇ ਬੇਸਬਾਲ ਵਾਲ ਵੀ ਪੁੱਟੇ, ਪਰਨਾ ਵੀ ਲਾਇਆ, ਪਰਨਾ ਅਜੇ ਤੱਕ ਉਹਨਾਂ ਦੀ ਗੱਡੀ 'ਚ ਹੀ ਆ, ਉਹ ਵੀ ਚੁੱਕ ਕੇ ਲੈ ਗਏ ਆ। ਤੇ ਬਹੁਤ ਬੁਰੀ ਹਾਲਤ ਨਾਲ ਉਹਨੂੰ ਵੀ ਕੁੱਟਿਆ ਤੇ ਨਾਲ ਮੈਨੂੰ ਵੀ ਕੁੱਟਿਆ ਇਹਨਾਂ ਨੇ।
ਕੀ ਮਸਲਾ ਕੀ ਸੀਗਾ?
ਮਸਲਾ ਪਤਾ ਨਹੀਂ ਕੀ ਹੈ, ਨਾ ਇਹ ਮੈਨੂੰ ਅਜੇ ਤੱਕ ਪਤਾ ਨਹੀਂ ਆ, ਪਰ ਇਹਨਾਂ ਨੇ ਆਉਂਦੇ ਹੋਏ ਕੁੱਟਣਾ ਸਟਾਰਟ ਕਰਤਾ।
ਟੋਟਲ ਕਿੰਨੇ ਬੰਦੇ ਸੀਗੇ?
8 ਜਣੇ ਸੀ।
ਕੌਣ ਕੌਣ ਸੀਗੇ?
ਮੈਂ ਉਹਨਾਂ ਦੇ ਪਰਿਵਾਰ ਦੇ 4 ਬੰਦਿਆਂ ਨੂੰ ਜਾਣਦਾ ਬਸ, ਹੋਰ ਕਿਸੇ ਨੂੰ ਨਹੀਂ। 4 ਓਪਰੇ ਬੰਦੇ ਸੀ।
ਕਿਉਂਕਿ ਗੱਲ ਕੀ ਹੋਈ ਆ ਵੀ ਜਦੋਂ ਇਹ ਚੁੱਕ ਕੇ ਲੈ ਗਏ, ਇਹਨਾਂ ਦੇ ਦੱਸਣ ਮੁਤਾਬਕ ਜੋ ਗੇਮ ਬਣੀ ਆ, ਚਲੋ ਮੁੰਡੇ ਨੂੰ ਚੁੱਕ ਕੇ ਲੈ ਗਏ, ਆਪਣੇ ਘਰ ਲੈ ਗਏ ਨੇ। ਜਦੋਂ ਅਸੀਂ ਗਏ ਆ ਮੌਕੇ ਤੇ, ਇਹਨਾਂ ਦੇ ਘਰ ਦੇ ਬੰਦੇ ਸਾਡੇ ਜਾਣ ਤੋਂ ਪਹਿਲਾਂ ਉੱਥੇ ਪਹੁੰਚ ਚੁੱਕੇ ਸੀ ਤੇ ਉਹਨਾਂ ਨੂੰ ਵੀ ਮਤਲਬ ਕਿ ਘਰ ਨਹੀਂ ਸੀ ਵੜਨ ਦਿੱਤਾ ਜਾ ਰਿਹਾ, ਮੁੰਡਾ ਅੰਦਰ ਸੀ। ਤੇ ਇਹ ਹਾਰ ਕੇ ਫਿਰ ਮੈਨੂੰ ਫੋਨ ਕੀਤਾ ਇਹਨਾਂ ਨੇ ਵੀ ਆਇਆ ਗੱਲ ਹੋ ਗਈ ਆ ਤੇ ਅਸੀਂ ਇੱਥੇ ਘਰ ਆਏ ਹਾਂ, ਤੁਸੀਂ ਵੀ ਆਓ। ਚਲੋ ਅਸੀਂ ਵੀ ਕਿਤੇ ਕੰਮ ਗਏ ਸੀ, ਮੈਂ ਕਿਹਾ ਚਲੋ ਮੈਂ ਵੀ ਆ ਗਿਆ। ਚਲੋ 10-15 ਮਿੰਟ ਦੇ ਬਾਅਦ ਚ ਅਸੀਂ ਵੀ ਉੱਥੇ ਪਹੁੰਚ ਗਏ ਹਾਂ। ਜਦੋਂ ਅਸੀਂ ਗਏ ਆ ਉੱਥੇ, ਸਾਡੇ ਜਾਣ ਤੋਂ ਪਹਿਲਾਂ ਪੁਲਿਸ ਪਹੁੰਚ ਚੁੱਕੀ ਸੀ। ਮੁੰਡਾ ਜਿਹੜਾ ਅੰਦਰੋਂ ਚੁੱਕ ਕੇ ਤੇ ਪੁਲਿਸ ਨੇ ਬਾਹਰ ਲਿਆਂਦਾ, ਨਾਲ ਚਲੋ ਸਾਡੇ ਬੰਦੇ ਲੱਗੇ।
ਫਿਰ ਅਸੀਂ ਚੁੱਕ ਕੇ ਮੁੰਡਾ ਗੱਡੀ 'ਚ ਪਾ ਕੇ ਤੇ ਭੈਣੀ ਮੇਖਾਂ ਹਸਪੀਟਲ ਲੈ ਕੇ ਆਏ ਆ। ਹੁਣ ਮੁੰਡੇ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਆ ਤੇ ਬਾਕੀ ਇਹ ਮਤਲਬ ਇਹ ਆ ਵੀ ਜਿੱਦਾਂ ਹੁਣ ਦੱਸ ਰਹੇ ਨੇ ਵੀ 8 ਬੰਦੇ ਸੀ ਉਹ, ਇਹ ਇੱਕ ਫਿਲਮੀ ਸਟਾਈਲ ਵਾਲਾ ਕੰਮ ਬਣਿਆ ਜੀ ਅੱਜ।
ਤੇ ਇਹ ਬੰਦਾ ਆਣ ਕੇ ਇਹਨਾਂ ਦਾ ਵੀ ਵਿੱਚ ਖੜਾ ਸੀ ਚੈਂਚਲ ਸਿੰਘ, ਤੇ ਇਹਨੇ ਫਿਰ ਚੈਂਚਲ ਦੀ ਵੀਡੀਓ ਵਾਇਰਲ ਕੀਤੀ ਵੀ ਇਹਦਾ ਮੇਰੇ ਨਾਲ ਦੇਣ ਲੈਣ ਕੋਈ ਨਹੀਂ, ਨਾ ਮੋਹਤਬਰ ਹੈ, ਨਾ ਕੋਈ ਸਾਡਾ ਸੱਜੇ ਖੱਬੇ, ਨਾ ਕੋਈ ਰਿਸ਼ਤੇਦਾਰ ਹੈ। ਇਸ ਕਰਕੇ ਇਸ ਆਦਮੀ ਨੇ ਕੀ ਕੀਤਾ ਵੀ ਇਹਦੇ ਮੁੰਡਿਆਂ ਨੇ ਚੁੱਕ ਕੇ ਵੀ ਇਹਨੂੰ ਲੈ ਕੇ ਵੀ ਸਾਡੀ ਚੇਅਰਮੈਨ ਸਾਹਿਬ ਦੀ ਸਾਬਕਾ ਦੀ ਭੰਡਣੀ ਕਿਉਂ ਕੀਤੀ, ਜਦ ਕਿ ਸਾਡਾ ਇਹਨਾਂ ਕੋਈ ਲੈਣ ਦੇਣ ਨਹੀਂਗਾ, ਨਾ ਇਹ ਸਾਡਾ ਕੋਈ ਮੋਹਤਬਰ, ਨਾ ਕੋਈ ਸਾਡਾ। ਜਦ ਕਿ ਉਹ ਜਦੋਂ ਇਹ ਆਇਆ ਉੱਥੇ ਸਾਡੇ ਪਿੰਡ ਦਾ ਸਰਪੰਚ ਸਾਹਿਬ ਠਾਕੁਰ ਬਲਰਾਜ ਸਿੰਘ ਉੱਥੇ ਹੀ, ਕੋਈ ਗੱਲ ਨਹੀਂ। ਪਰ ਇਹ ਕੀ ਹੈ, ਇਹ ਜਿੱਥੇ ਕਿੱਥੇ ਕੋਈ ਮਸਲਾ ਹੋਇਆ, ਚਾਹੇ ਕਿਸੇ ਵੀ ਮੁੱਦੇ ਤੇ ਹੋਇਆ, ਇਹ ਨਾਲ ਖੜਾ ਹੁੰਦਾ ਹੈ ਖਿਲਾਫ ਇਹਦੇ। ਔਰ ਇਹ ਸ਼ੁਰੂ ਤੋਂ ਹੀ ਵੀ ਜਦੋਂ ਖਿਲਾਫ ਹੈ, ਜਦੋਂ ਪਤਾ ਖਿਲਾਫ ਹੈ ਤਾਂ ਸਾਡਾ ਕਿਸੇ ਨਾਲ ਚੱਲਦਾ ਮਸਲਾ, ਤੇ ਇਹ ਵਿੱਚ ਆਉਂਦਾ ਇਹਨੂੰ ਕੀ ਮਤਲਬ ਸੀ? ਉਸ ਤੋਂ ਬਾਅਦ ਕੀ ਹੈ ਵੀ ਜੇ ਕੋਈ ਲਫ਼ਜ਼ ਬੋਲਿਆ ਤੇ ਪਿੰਡ ਦੇ ਵਿੱਚ ਪਹਿਲੀ ਗੱਲ ਤੇ ਪੰਚਾਇਤਾਂ ਹੁੰਦੀਆਂ ਜਾਂ ਫਿਰ ਥਾਣੇ ਹੁੰਦੇ, ਦਰਖਾਸਤ ਦਿੰਦੇ ਉੱਤੇ ਤੇ ਗੱਲ ਦਾ ਪਤਾ ਲੱਗ ਜਾਂਦਾ ਵੀ ਕੀ ਸੱਚਾਈ ਹੈ, ਕੀ ਝੂਠ ਹੈ। ਇਹਨਾਂ ਨੇ ਕੀਤਾ 7-8 ਜਣਿਆਂ ਨੇ ਹਾਕੀਆਂ, ਡੰਡੇ, ਕਿਰਪਾਨਾਂ, ਇਹਨਾਂ ਕੋਲ ਜੋ ਵੀ ਹੈ ਸੀ, ਕਿਰਚ ਵੀ ਸੀ ਇੱਕ ਕੋਲ। ਅਸੀਂ ਸਾਹਮਣੇ, ਮੈਂ ਘਰ ਗਿਆ ਤਾਂ ਮੇਰੇ ਸਾਹਮਣੇ ਮਾਰਿਆ ਨਾ।
ਸਭ ਤੋਂ ਪਹਿਲੀ ਗੱਲ ਤੇ ਇਹ ਆ ਵੀ 2 ਸਾਲ ਹੋ ਗਏ ਸਾਡੇ ਖਿਲਾਫ ਵੀਡੀਓ ਤੇ ਆਡੀਓ ਪਾਉਣ ਡਿਆ। ਅਸੀਂ ਤੇ ਬੱਚਿਆਂ ਨੂੰ ਵੀ ਤੇ ਆਪ ਹੀ ਸਮਝਾ ਕੇ ਰੱਖਿਆ। 50 ਸਾਲ ਹੋ ਗਏ ਸਾਨੂੰ ਇੱਥੇ ਰਹਿੰਦਿਆਂ ਨੂੰ ਇਸ ਪਿੰਡ ਦੇ ਵਿੱਚ, ਕਦੀ ਕੋਈ ਸਾਡੇ ਖਿਲਾਫ ਕੋਈ FIR ਆਈ, ਕੋਈ ਦਰਖਾਸਤ ਜਾਂ ਦਿੱਤੀ ਹੋਵੇ, ਜਾਂ ਸਾਡੇ ਵੱਲੋਂ ਗਈ ਹੋਵੇ ਜਾਂ ਉਹਨਾਂ ਵੱਲੋਂ ਗਈ ਹੋਵੇ, ਕੋਈ ਨਹੀਂ ਗਈ। ਇਹ ਜੇ ਮਤਲਬ ਇਹਨਾਂ ਨੇ ਜਿਹੜੇ ਆਰੋਪ ਲਾਏ ਆ ਬਿਲਕੁਲ ਬੇਬੁਨਿਆਦ ਨੇ। ਉੱਥੇ ਵਸਦਾ ਘਰ ਵਾ, ਉੱਥੇ ਦੁਕਾਨਾਂ ਨੇ, ਉੱਥੇ ਘਰ ਨੇ, ਸਾਰਾ ਕੁਝ ਆਉਣ ਜਾਣ ਸੜਕਾਂ ਵਗਦੀਆਂ ਨੇ। ਇੱਕ ਭੈਣੀ ਕੁੰਡੇ ਵੱਲੋਂ ਆਉਂਦੀ ਆ, ਇੱਕ ਮੁੱਲਾਂਵਾਲ ਵੱਲੋਂ ਆਉਂਦੀ ਆ, ਸਾਰੇ ਉੱਥੇ ਮੇਲ ਮਿਲਾਪ ਹੁੰਦਾ ਇਹਨਾਂ ਦੇ ਘਰ ਦੇ ਲਾਗੇ। ਉੱਥੋਂ ਦੱਸੋ ਤੁਸੀਂ ਬੰਦਾ ਕੋਈ ਕਿਸੇ ਨੂੰ ਚੁੱਕ ਕੇ ਕੋਈ ਖੜ ਸਕਦਾ? ਇਹ ਬਿਲਕੁਲ ਬੇਬੁਨਿਆਦ ਆ ਤੇ ਬਿਲਕੁਲ ਝੂਠੇ ਆਰੋਪ ਨੇ। ਉਹ ਸਾਡੇ ਘਰ ਗਿਆ, ਘਰ ਜਾ ਕੇ ਗਾਲਾਂ ਕੱਢੀਆਂ ਮੁੰਡਿਆਂ ਨੂੰ ਵੀ ਅੱਗੇ ਤੇ ਤੇਰੇ ਨਾਲ ਤੇਰੇ ਪਿਓ ਨਾਲ ਕੀਤਾ, ਹੁਣ ਤੇਰੇ ਨਾਲ ਵੀ ਕਰਕੇ ਦੱਸਦੇ ਤੈਨੂੰ। ਤੇ ਫੇਰ ਇਹਨਾਂ ਮੁੰਡਿਆਂ ਨੇ ਆਪਸ ਵਿੱਚ ਲੜੇ ਆ। ਕਿਸੇ ਨੂੰ ਕੋਈ ਮਾਰਨ ਦੀ, ਕਿਸੇ ਦੀ ਕੋਈ ਮਾਰਨ ਦੀ ਮਨਸ਼ਾ ਨਹੀਂ, ਕਿਸੇ ਦੀ ਕੋਈ ਗੱਲ ਨਹੀਂ। ਦੂਜੀ ਗੱਲ ਇਹ ਵੀ ਅਸੀਂ ਇਹਦੇ ਤੋਂ ਪਹਿਲਾਂ ਥਾਣੇ ਰਿਪੋਰਟ ਦਿੱਤੀ, SHO ਸਾਹਿਬ ਨਾਲ ਗੱਲ ਕਰਕੇ ਥਾਣੇ ਦਰਖਾਸਤ ਦਿੱਤੀ ਆ। ਥਾਣੇ ਵਾਲਿਆਂ ਵੀ ਕੋਈ ਕਾਰਵਾਈ ਨਹੀਂ ਕੀਤੀ। ਜੇ ਇਹ ਕਾਰਵਾਈ ਕਰ ਲੈਂਦੇ ਤੇ ਸਾਡੇ ਇਹ ਚੜ੍ਹਾਈ ਲੜਾਈ ਤੋਂ ਝਗੜੇ ਤੋਂ ਅਸੀਂ ਬਚ ਜਾਣਾ ਸੀ। ਤੇ
ਦਰਖਾਸਤ ਕਿਸ ਚੀਜ਼ ਦੀ ਦਿੱਤੀ ਜਾਂਦੀ? ਕੋਈ ਰੰਜਿਸ਼ ਚੱਲ ਰਹੀ ਪੁਰਾਣੀ ਜਾਂ ਕੀ ਕਾਰਨ ਹੈ?
ਪੁਰਾਣੀ ਰੰਜਿਸ਼ ਸਾਡੀ ਕੋਈ ਨਹੀਂ, ਸਾਡਾ ਕੋਈ ਵੱਟ ਨਹੀਂ, ਬੰਨਾ ਨਹੀਂ ਇਹਦੇ ਨਾਲ ਕੋਈ ਸਾਂਝਾ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ, ਕਿਸੇ ਕਿਸਮ ਦੀ ਕੋਈ ਗੱਲ ਨਹੀਂ ਸਾਡੀ ਇਹਦੇ ਨਾਲ। ਸਿਰਫ ਇਹ ਵੀਡੀਓ ਤੇ ਆਡੀਓ ਸਾਡੇ ਖਿਲਾਫ ਪਾਈ ਜਾਂਦਾ। ਜਿਸ ਤਰ੍ਹਾਂ ਕੋਈ ਬੰਦੇ ਦੇ ਨਾਲ ਅਸੀਂ ਚਲੇ ਗਏ ਤੇ ਅਸੀਂ ਭਾਵੇਂ ਗੱਲ ਕੀਤੀ ਜਾਂ ਨਹੀਂ ਕੀਤੀ, ਇਹਨੇ ਸਾਡੇ ਖਿਲਾਫ ਉਸੇ ਵੇਲੇ ਆਡੀਓ ਪਾ ਦੇਣੀ ਹੈ, ਵੀਡੀਓ ਪਾ ਦੇਣੀ ਹੈ। 2 ਸਾਲ ਹੋ ਗਏ ਅਸੀਂ ਇਹਦੇ ਗੜੇ ਹੱਥ ਵੀ ਜੋੜੇ, ਇਹਦੇ ਪਿਓ ਨੂੰ ਉਲਾਂਭਾ ਵੀ ਦਿੱਤਾ ਮੇਰੇ ਭਰਾ ਨੇ ਘਰ ਜਾ ਕੇ ਵੀ ਭਰਾ ਤੂੰ ਇਹਨੂੰ ਥੋੜ੍ਹਾ ਜਿਹਾ ਸਮਝਾ, ਨਾ ਕਰੇ, ਅਸੀਂ ਤੁਹਾਡੇ ਨਾਲ ਕਦੀ ਮਾੜੀ ਨਹੀਂ ਚੰਗੀ ਨਹੀਂ। ਫਿਰ ਵੇਖੋ ਮੈਂ ਇਹਦੇ ਬਾਬੇ ਦੀ ਉਮਰ ਦਾ ਵਾਂ, ਮੇਰੇ ਪੋਤਰੇ ਇਹਦੇ ਜਿਹੜੇ ਮੇਰੇ ਪੋਤਰੇ ਆ ਤੇ ਇਹ ਮੈਨੂੰ ਇੰਨਾ ਗਲਤ ਬੋਲਿਆ। ਇਹ ਵੀਡੀਓ ਤੁਹਾਡੇ ਕੋਲ ਆਡੀਓ ਆਈ ਹੋਣੀ ਆ, ਉਹ ਤੁਸੀਂ ਲਾਓ, ਵੇਖੋ, ਸੁਣੋ ਵੀ ਇਹ ਸੁਣ ਸਕਦਾ ਬੰਦਾ।
ਸਾਨੂੰ ਇੱਕ ਕੰਪਲੇਨ ਆਈ ਸੀ ਅਜੈਬ ਸਿੰਘ ਵੱਲੋਂ ਕਿ ਉਹਦੇ ਬੇਟੇ ਗੁਰਮੀਤ ਸਿੰਘ ਨੂੰ ਕੁਝ ਬੰਦੇ ਜਿਹੜੇ ਅਗਵਾ ਕਰਕੇ ਲੈ ਗਏ ਨੇ ਤੇ ਉਹਨਾਂ ਵੱਲੋਂ ਸ਼ਾਇਦ ਕੁੱਟਮਾਰ ਕੀਤੀ ਜਾ ਰਹੀ ਹੈ। ਤਾਂ ਅਸੀਂ ਇਮੀਡੀਏਟ ਐਕਸ਼ਨ ਲੈਂਦੇ ਹੋਏ ਪੁਲਿਸ ਪਾਰਟੀ ਦੇ ਨਾਲ ਮੌਕੇ ਤੇ ਪੁੱਜੇ ਹਾਂ ਤੇ ਉੱਥੇ ਜਾ ਕੇ ਅਸੀਂ ਜਿਹੜਾ ਲੜਕਾ ਹੈ ਗੁਰਮੀਤ ਸਿੰਘ, ਇਹਨੂੰ ਰਿਕਵਰ ਕੀਤਾ ਹੈ ਤੇ ਇਹਨੂੰ ਇਮੀਡੀਏਟਲੀ ਅਸੀਂ ਹਸਪੀਟਲ CHC Bhaini Mian Khan admit ਕਰਵਾਇਆ ਹੈ। ਤੱਕ ਸਾਨੂੰ MLR ਨਹੀਂ ਰਿਸੀਵ ਹੋਈ ਹੈ, ਤਾਂ ਡਾਕਟਰ ਦੀ ਰਿਪੋਰਟ ਦੇਖ ਕੇ ਫਿਰ ਹੀ ਦੱਸਿਆ ਜਾਏਗਾ। ਸਾਡੇ ਕੋਲ ਹਜੇ ਕੰਪਲੇਨ ਜਿਹੜੀ ਦੋਸ਼ੀ ਹੈਗਾ ਆ, ਉਹਦੇ ਖਿਲਾਫ ਕੋਈ ਕੰਪਲੇਨ ਜਿਹੜੀ ਹੈਗੀ ਆ ਨਹੀਂ ਆਈ ਹੋਈ ਕੰਪਲੇਨੈਂਟ ਪਾਰਟੀ ਵੱਲੋਂ। ਸਟੇਟਮੈਂਟ ਰਿਕਾਰਡ ਕਰਨੀ ਬਾਕੀ ਹੈ ਤੇ ਜੋ ਬਣਦੀ ਕਾਰਵਾਈ ਉਹ ਅਮਲ ਵਿੱਚ ਲਿਆਂਦੀ ਜਾਏਗੀ।